ਮੁੰਡੇ ਗੱਲਾਂ ਕਰਦੇ ਵੀ ਸ਼ੀਲੂ ਆਇਆ ਹੋਇਆ ਹੈ। ਇੱਕ ਗੱਲ ਪੱਕੀ ਹੈ ਮੱਖਣ ਵਾਲੀ ਦੀ, ਸ਼ੀਲੂ ਭਾਵੇਂ ਫੜੇ ਭਾਵੇਂ ਨਾ, ਪਰ ਪਤੰਦਰ ਦੀ ਦਹਿਸ਼ਤ ਓਨੀ ਹੈ। ਸੱਪ 'ਚ ਜ਼ਹਿਰ ਹੈ ਜਾਂ ਨਹੀਂ, ਸੱਪ ਤੇ ਸੱਪ ਹੈ। ਮਿਹਰ ਕਰੇ ਪ੍ਰਮਾਤਮਾ ਦੀ ਦਹਿਸ਼ਤ ਹੈਗੀ ਹੈ। ਇੱਕ ਪਿੱਛੇ ਜੇ ਮੈਨੂੰ ਫਿਲਮ ਦੇਖਣ ਦਾ ਮੌਕਾ ਮਿਲ ਗਿਆ, ਇੱਕ ਖਲਨਾਇਕ ਫਿਲਮ ਆਈ ਸੀਗੀ, ਸੰਜੇ ਦੱਤ ਦਾ ਬੱਲੂ ਸੀਗਾ, ਜੈਕੀ ਸ਼ਰਾਫ ਵੱਡਾ ਅਫਸਰ ਸੀਗਾ, ਪਰ ਜਿੰਨੇ ਵਾਰੀ ਵੀ ਬੱਲੂ ਜੈਕੀ ਸ਼ਰਾਫ ਦੇ ਮੂਹਰੇ ਆਇਆ, ਉਹਨੇ ਜੈਕੀ ਸ਼ਰਾਫ ਦੇ ਦੰਦ ਵੱਜਣ ਲਾ ਦਿੰਦਾ ਸੀਗਾ। ਬੇਸ਼ੱਕ ਜੈਕੀ ਤਕੜਾ ਸੀ ਉਹ ਤੋਂ, ਪਰ ਵਾਕਈ ਸ਼ੀਲੂ ਤੋਂ ਭੱਜੇ ਬਹੁਤ ਹੈ, ਪਰ ਸ਼ੀਲੂ ਦੀ ਦਹਿਸ਼ਤ ਬਹੁਤ ਹੈ। ਸ਼ੀਲੂ ਤੇ ਸ਼ੀਲੂ ਹੈ, ਮੇਜਰ ਸਿਆਂ ਮੁਬਾਰਕਬਾਦ ਹੈ, ਪਰ ਜੋ ਆਖਿਆ ਉਹ ਕਰਕੇ ਦਿਖਾਇਆ। ਜੇ ਸਾਡੇ ਸੁਪਨੇ ਪੂਰੇ ਹੋਏ ਆ, ਉਹ ਤੁਹਾਡੇ ਕਰਕੇ ਹੋਏ ਆ। ਦਿਲੋਂ ਦੁਆਵਾਂ ਨੇ, ਜਿੰਨਾ ਚਿਰ ਇਹ ਸਾਹ ਨੇ ਇਹ ਲੇਖੇ ਲੱਗਣਗੇ ਤੁਹਾਡੇ। ਆਓ Kabaddi ਆ ਗਿਆ ਗਰਾਊਂਡ ਦੇ ਵਿੱਚ, ਇੱਕ ਮੇਲੇ ਤੇ ਸ਼ੀਲੂ ਆਇਆ। ਉਸਤਾਦਾਂ ਨੇ ਉਸਤਾਦਾਂ ਨੇ ਬੋਲ ਦਿੱਤਾ ਕਿ ਇਹ ਈਲੂ ਈਲੂ ਕਿਆ ਹੈ, ਇਹ ਸ਼ੀਲੂ ਸ਼ੀਲੂ ਕਿਆ ਹੈ। ਉਹ ਸੌਦਾਗਰ ਦੀਆਂ ਗੱਲਾਂ ਚੱਲੀਆਂ ਤੇ ਸੌਦਾਗਰ ਤੋਂ ਗੱਲਾਂ।